ਅੱਜ ਅੰਮ੍ਰਿਤਸਰ ਦੇ ਸਾਰੇ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਔਰ ਸੋਸ਼ਲ মিডিਆ ਦੇ ਵੈਬ ਚੈਨਲਸ ਦੇ ਸਾਰੇ ਜਿੰਨੇ ਵੀ ਸਾਥੀਆਂ ਨੂੰ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਸ ਪ੍ਰੈਸ ਕਾਨਫਰੰਸ 'ਚ ਹਾਜ਼ਰ ਹੋਏ ਨੇ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਹੈ ਉਹ ਆ ਨੈਚੁਰਲ ਹਾਈਵੇ ਦੇ ਜਿਹੜੇ ਪ੍ਰੋਜੈਕਟ ਹੈ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੀ ਜਿਹੜਾ ਡਿਲੇ ਹੋ ਰਿਹਾ ਹੈ ਉਹਨੂੰ ਲੈ ਕੇ ਮੈਂ ਇਹ ਪ੍ਰੈਸ ਕਾਨਫਰੰਸ ਜਿਹੜੀ ਅੱਜ ਕਰਨ ਜਾ ਰਿਹਾ ਤਾਂ ਕਿ ਮੈਂ ਤੁਹਾਡੇ ਧਿਆਨ ਚ ਲਿਆ ਸਕਾਂ ਕਿ ਕਿਉਂ ਦੇਰੀ ਜਿਹੜੀ ਇਸ ਪ੍ਰੋਜੈਕਟ ਦੀ ਹੋ ਰਹੀ ਹੈ ਇਹ ਬਹੁਤ ਹੀ ਕੀਮਤੀ ਪ੍ਰੋਜੈਕਟ ਸਾਡੇ ਅੰਮ੍ਰਿਤਸਰ ਵਾਸਤੇ ਖਾਸ ਕਰ ਕਿਉਂਕਿ ਅਸੀਂ ਟੂਰਿਸਟ ਸਿਟੀ ਹੈ ਸਾਡਾ ਅੰਮ੍ਰਿਤਸਰ ਉਹ ਇੱਥੇ ਸ਼ਰਧਾਲੂ 1.5 ਲੱਖ ਦੇ ਕਰੀਬ ਐਵਰੇਜ ਹਰ ਜਿਹੜੇ ਇੱਥੇ ਆਉਂਦੇ ਔਰ ਇਹ ਜਿਹੜਾ ਐਕਸਪ੍ਰੈਸ ਵੇ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣਾ ਸੀ ਉਸ ਤੋਂ ਬਾਅਦ ਜਿਹੜਾ 75 ਕਿਲੋਮੀਟਰ ਦਾ ਰਿੰਗ ਰੋਡ ਜਦੋਂ ਬਣਨਾ ਸੀ ਉਹਦੇ ਨਾਲ ਮੈਂ ਮੰਨਦਾ ਕਿ ਇੱਥੇ ਟੂਰਿਸਟ ਦੇ ਵਿੱਚ ਵੀ ਬਹੁਤ ਵਾਧਾ ਹੋਣਾ ਸੀ ਹੋਣ ਜਾ ਰਿਹਾ ਹੈ ਔਰ ਜਿਹੜਾ ਵਾਗਾ ਸਰਾਤੋਂ ਜਿਹੜਾ ਵਪਾਰ ਖੁੱਲਣਾ ਹੈ ਉਹਦੇ ਲਈ ਵੀ ਇਹ ਇੱਕ ਕਹਿ ਸਕਦੇ ਆ ਇੱਕ ਰੀੜ ਦੀ ਹੱਡੀ ਦੇ ਤੌਰ ਤੇ ਕੰਮ ਕਰਨਾ ਇਸ ਜਿਹੜੀ ਇਕਨੋਮੀ ਦੀ ਰੀੜ ਦੀ ਹੱਡੀ ਦੇ ਤੌਰ ਤੇ ਇਸ ਐਕਸਪ੍ਰੈਸ ਵੇਅਰੇ ਸਾਡੇ ਵਾਸਤੇ ਸੋ ਇਹੀ ਕਾਰਨ ਸੀ ਕਿ ਆਪਾਂ ਬੜੀ ਲੰਬੀ ਲੜਾਈ ਲੜ ਕੇ ਕਿਉਂਕਿ ਜਲੰਧਰ ਤੋਂ ਸਾਨੂੰ ਕੱਟ ਕਰ ਦਿੱਤਾ ਗਿਆ ਸੀ ਜਲੰਧਰ ਤੋਂ ਸਿੱਧਾ ਗਰਦਾਸਪੁਰ ਚਲੇ ਗਿਆ ਸੀ ਔਰ ਲੰਬੀ ਲੜਾਈ ਲੜੀ ਔਰ ਲੜਾਈ ਤੋਂ ਬਾਅਦ ਇਹ ਪ੍ਰੋਜੈਕਟ ਫਿਰ ਅੰਮ੍ਰਿਤਸਰ ਤੱਕ ਆਇਆ ਔਰ ਹੁਣੇ ਕਰੀਬ 70-75% ਦੇ ਕਰੀਬ ਇਹ ਦੀ ਜਿਹੜਾ ਮੁਕੰਮਲ ਹੋ ਗਿਆ ਪਰ ਜਿਹੜੇ ਛੋਟੇ-ਛੋਟੇ ਪੈਚ ਨੇ ਉਹ ਅਕਵਾਇਰ ਨਹੀਂ ਕਰਕੇ ਦੇ ਪਾਰੀ ਸਰਕਾਰ ਔਰ ਜਿਹੜੇ ਅਕਵਾਇਰ ਹੋਈ ਜ਼ਮੀਨ ਹੈ ਉਹ ਤੱਕ ਕਬਜ਼ਾ ਵੀ ਨਹੀਂ ਲੈ ਰਹੇ ਦੇਖੋ ਇਸ ਪ੍ਰੋਜੈਕਟ ਦੇ ਨਾਲ ਜਿੱਥੇ ਧਾਰਮਿਕ ਜਿਹੜੇ ਸਾਡੇ ਯਾਤਰੀ ਆਉਂਦੇ ਨੇ ਟੂਰਿਸਟ ਆਉਂਦੇ ਨੇ ਉਹਨਾਂ ਵਾਸਤੇ ਵਾਦਾ ਸੀ ਸਾਡਾ ਹੋਟਲ ਕਾਰੋਬਾਰੀ ਸਾਡੇ ਛੋਟੇ-ਛੋਟੀਆਂ ਦੁਕਾਨਾਂ ਕਿਉਂਕਿ ਜਿਹੜਾ ਵੀ ਟੂਰਿਸਟ ਆਉਣਾ ਹੈ ਉਹਨੇ ਹਰ ਤਰ੍ਹਾਂ ਦੀ ਖਰੀਦੋ-ਫਰੋਕ ਤੇ ਤੋਂ ਕਰਨੀ ਹੈ ਇੱਕ ਈ ਰਖਸ਼ੇ ਤੋਂ ਲੈ ਕੇ ਵੱਡੀਆਂ-ਵੱਡੀਆਂ ਗੱਡੀਆਂ ਦੇ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਵੀ ਇਹ ਲਾਭਵੰਦ ਹੈ ਬਾਕੀ ਸਰਾਦ ਖੁੱਲਣਾ ਉਹਦੇ ਵਾਸਤੇ ਵੀ ਇਹ ਲਾਏ ਬੰਦ ਹੈ ਇਹਦੇ ਨਾਲ ਹਰ ਵਰਗ ਦੇ ਲੋਕ ਜੁੜੇ ਬੇਜ਼ਮੀਨੇ ਲੋਕ ਵੀ ਜੁੜੇ ਨੇ ਮਜ਼ਦੂਰ ਵੀ ਨੇ ਵਪਾਰੀ ਵੀ ਨੇ ਛੋਟੇ ਵਪਾਰੀ ਵੀ ਆ ਬਹੁਤ ਛੋਟੇ ਵਪਾਰੀ ਔਰ ਵੱਡੇ ਵਪਾਰੀ ਵੀ ਨੇ ਇਹਦੇ ਨਾਲ ਸਾਡਾ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ ਜਦੋਂ ਦਾ ਇਹ ਐਕਸਪ੍ਰੈਸ ਵੀ ਬਣਨਾ ਸ਼ੁਰੂ ਹੋਇਆ ਰਿੰਗ ਰੋਡ ਸਾਡਾ ਬਣ ਰਿਹਾ ਤੁਸੀਂ ਪਤਾ ਕਰ ਸਕਦੇ ਜੀ ਜਿਹੜਾ 20 25 30 ਲੱਖ ਦਾ ਗੱਲਾ ਸੀ ਅੱਜ 2-2 ਕਰੋੜ ਦਾ 1.5 ਕਰੋੜ ਦਾ ਹੋ ਗਿਆ ਮੁਸਤਫਾ ਇਨੀ ਇਕਨੋਮੀ ਦੀ ਗਰੋਥ ਆਈ ਔਰ ਜ਼ਿਮੀਦਾਰ ਜਿਨ੍ਹਾਂ ਦੀ ਜ਼ਮੀਨਾ ਕੁਆਇਰ ਹੋਈਆਂ ਉਹ ਪਿੱਛੇ ਜਾ ਕੇ ਜ਼ਮੀਨਾ ਲੈ ਰਹੇ ਨੇ ਬਾਰਡਰ ਦੇ ਉੱਤੇ ਜਿੱਥੇ 10-15 ਲੱਖ ਰੁਪਇਆ ਰੇਟ ਸੀ ਅੱਜ 35-40 ਲੱਖ ਰੁਪਇਆ ਏਕੜ ਦਾ ਰੇਟ ਬਾਰਡਰ ਤੇ ਹੋ ਗਿਆ ਜਿਹੜਾ ਵਿਚਾਰਾ ਕੋ ਛੋਟੀ ਮੋਟੀ ਜ਼ਮੀਨ ਵਾਲਾ ਸੀ ਕਿਲੇ ਵਾਲਾ ਸੀ ਦੋ ਕਿਲੇਆਣਾ ਸੀ ਉਹ 30-35-40 ਲੱਖ ਦਾ ਕਿਲਾ ਇੱਥੋਂ ਵੇਚਦਾ ਉਹ ਹੋਰ ਥੋੜਾ ਪਿੱਛੇ ਜਾ ਕੇ ਕਿਤੇ ਨਾ ਕਿਤੇ ਪੰਜਾਬ ਚ 5-7 ਲੱਖ ਨੂੰ ਕਿਲਾ ਲੈ ਕੇ ਉੱਥੇ ਆਪਣੀ ਜ਼ਮੀਨ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਇੱਕ ਕੁਦਰਤੀ ਸਰਕਲ ਹੈ ਕਿਉਂਕਿ ਕੁਝ ਲੋਕ ਐਸੀ ਇੱਥੋਂ ਜਾ ਕੇ ਬਾਹਰ ਵਸ ਰਹੇ ਕੋ ਸਾਡੇ ਇੱਥੇ ਆ ਕੇ ਵਸ ਰਹੇ ਆ ਇੱਕ ਕੁਦਰਤੀ ਸਰਕਲ ਹੈ ਸੋ ਇਹਦਾ ਬਹੁਤ ਵੱਡਾ ਲਾਹੇਵੰਦ ਮੈਂ ਕਹਿਣਾ ਚਾਹੁੰਦਾ ਜਿੱਥੇ ਕਿਸਾਨਾਂ ਨੂੰ ਐਸੀ ਮਿਲੇ ਆ ਉਹ ਤੋਂ ਸਭ ਤੋਂ ਵੱਡਾ ਜਿਹੜਾ ਵਪਾਰੀਆਂ ਦਾ ਬਹੁਤ ਵੱਡਾ ਫਾਇਦਾ ਅਮਰਸਰ ਜਿਹੜਾ ਹੈ ਇਹ ਬਾਰਡਰ ਏਰੀਆ ਦਾ ਸ਼ਹਿਰ ਹੈ ਇਤਿਹਾਸਿਕ ਸ਼ਹਿਰ ਹੈ ਇਹਦੇ ਵਾਸਤੇ ਪਹਿਲੀ ਵਾਰ ਜੀਟੀ ਰੋਡ ਤੋਂ ਬਾਅਦ ਕੋਈ ਜਿਹੜੀ ਨਵੀਂ ਝੜਕ ਬਣ ਜਾ ਰਹੀ ਸੀ ਉਹ ਪਹਿਲੀ ਵਾਰ ਇੱਕ ਦੋ ਝੜਕਾ ਅਮਰਸਰ ਨੂੰ ਸਿੱਧੀਆਂ ਦਿੱਲੀ ਦੇ ਨਾਲ ਔਰ ਦੇਸ਼ ਦੇ ਨਾਲ ਕਨੈਕਟ ਕਰਨਾ ਸੀ ਇਸ ਐਕਸਪ੍ਰੈਸ ਵੇ ਨੇ ਕਿਉਂਕਿ ਜਲੰਧਰ ਤੋਂ ਮੁੜ ਕੇ ਜਾਮਨਗਰ ਜਿਹੜਾ ਸੀ ਉਧਰੋਂ ਤੁਸੀਂ ਗੁਜਰਾਤ ਨੂੰ ਜਾ ਸਕਦੇ ਜੀ ਅੱਗੇ ਦਿੱਲੀ ਤੋਂ ਜਾ ਕੇ ਇਹਨੇ ਦਿੱਲੀ ਬੰਬੇ ਹੈ ਜਿਹੜਾ ਐਕਸਪ੍ਰੈਸ ਵੀ ਉਹਦੇ ਨਾਲ ਅਟੈਚ ਹੋ ਜਾਣਾ ਹੈ ਕਿਉਂਕਿ ਪੈਰੀਫੇਰੀ ਦੇ ਨਾਲ ਇਹਨੇ ਅਟੈਚ ਹੋ ਜਾਣਾ ਸੋ ਇਹ ਸਾਡੀ ਇੱਕ ਇਕਨੋਮੀ ਦੀ ਰੀਡ ਦੀ ਹੱਡੀ ਹੈ ਪਰ ਇਹ ਸਰਕਾਰ ਦੀ ਅਣਦੇਖੀ ਕਰ ਜਿਹੜੀ ਮੌਜੂਦਾ ਸਰਕਾਰ ਇਹ ਪ੍ਰੋਜੈਕਟ ਡਿਲੇ ਹੁੰਦਾ ਜਾ ਰਿਹਾ ਹੈ ਨੈਸ਼ਨਲ ਹਾਈਵੇਅ ਅਥਾਰਟੀ ਦੇ ਜਿਹੜੇ ਟੈਂਡਰ ਸਾਰੇ ਹੋਏ ਨੇ ਪੈਸੇ ਖਜ਼ਾਨੇ ਚ ਪਏ ਨੇ ਜਿਹੜੇ ਕਿਸਾਨਾਂ ਨੂੰ ਦੇਣ ਵਾਲੇ ਨੇ ਟੈਂਡਰ ਜਿਹੜੇ ਨੇ ਸਾਰੀਆਂ ਕੰਪਨੀਆਂ ਆ ਗਈ ਤੇ 2 ਸਾਲ ਤੋਂ ਡੇਰੇ ਲਾ ਕੇ ਬੈਠੀਆਂ ਨੇ ਕੰਮ ਉਹਨਾਂ ਦਾ ਚੱਲ ਨਹੀਂ ਰਿਹਾ ਸਰਕਾਰ ਦੇ ਕੰੰਤ ਤੇ ਯੂਨੀ ਸਰਕਾਰੀ ਮੈਂ ਦੱਸਣਾ ਚਾਹੁੰਦਾ ਕਿ ਕਰੀਬ ਤਰਨਤਾਰਨ ਤੋਂ ਜਿਹੜਾ ਅਮਰਬਾ ਅਮਰਸਰ ਦੀ ਗੱਲ ਕਰੂੰਗਾ ਅਮਰਸਰ ਜਿਹੜੇ ਦੀ ਕਿ ਜਿਹੜਾ ਅਮਰਸਰ ਜਿਹੜੇ ਨਾਲ ਰਿਲੇਟਡ ਪ੍ਰੋਜੈਕਟ ਹੈ ਪੰਜਾਬ ਦੀ ਅਜੀ ਅਲੱਗ ਹਾਲ ਹੈ ਪੰਜਾਬ ਦਾ ਤੇ ਬਹੁਤ ਵੱਡਾ ਲਾઉસ ਹੈ ਮੈਂ ਅੰਮ੍ਰਿਤਸਰ ਦੀ ਇਕੱਲੀ ਤੁਹਾਨੂੰ ਗੱਲ ਕਰਨ ਦੇ ਤਰਨਤਾਰਨ ਜਿਹੜੇ ਜੋ ਜਿਹੜਾ ਰਾਜੇਵਾਲ ਤੱਕ ਜਿੱਥੇ ਆਈਆਈਐਮ ਮੈਂ ਉੱਥੇ ਤੱਕ ਆਉਣਾ ਜਿਹੜਾ ਇਹਨੇ ਪ੍ਰੋਜੈਕਟ ਉਹ ਕਰੀਬ ਸਾਨੂੰ ਉਹਦਾ ਕਬਜ਼ਾ ਮਿਲਿਆ ਵਾ ਪਰ ਉਤੋਂ ਅੱਗੇ ਉਸ ਜੰਕਸ਼ਨ ਤੋਂ ਲੈ ਕੇ ਮੰਨ ਵਾਲੇ ਤੱਕ 250 ਕਰੋੜ ਰੁਪਇਆ ਅਜੇ ਦੇਣਾ ਹੈ ਤੇ ਜ਼ਮੀਨ ਅਕਵਾਇਰ ਕਰਨੀ ਆ ਜਿੱਥੋਂ ਮਤਲਬ ਜਿਹੜਾ ਪਹਿਲਾ ਬ੍ਰਾਊਨ ਫੀਲਡ ਕਹਿ ਦਿੰਦੇ ਅਸੀਂ ਇਹਨੂੰ ਤਰਨਤਾਰਨ ਰੋਡ ਨੂੰ ਜਾਂਦੀ ਜਿਹੜੀ ਨਵੀਂ ਰੋਡ ਨਿਕਲੀ ਸੀ ਉਹਨੂੰ ਵੱਡਿਆ ਕਰਕੇ ਉਹ ਐਕਸਪ੍ਰੈਸਵੇ ਦਾ ਹਿੱਸਾ ਬਣ ਗਿਆ 250 ਕਰੋੜ ਉਹ ਇਹਨਾਂ ਕੋ ਜਮੀਨ ਅਕਵਾਇਰ ਕਰਕੇ ਨਹੀਂ ਦਿੱਤੀ ਜਾ ਸਕੀ ਫਿਰ ਤੁਸੀਂ ਆ ਜਾਓ ਉੱਥੋਂ ਮੰਨ ਵਾਲੇ ਤੋਂ ਲੈ ਕੇ ਕਰੀਬ 에어ਪੋਰਟ ਤੱਕ 8 ਕਿਲੋਮੀਟਰ ਏਰੀਆ ਉਹ ਇਹਨਾਂ ਕੋ ਪੈਚਸ ਨੇ ਜਿਹੜੇ ਅਕਵਾਇਰ ਕਰਕੇ ਸਰਕਾਰ ਕੋ ਨਹੀਂ ਦਿੱਤੇ ਜਾ ਰਹੇ ਪੈਚ ਟੇਕ ਵੀ ਅਕਵਾਇਰ ਨਹੀਂ ਕਰਨਾ ਉਹ ਇੱਕ ਜਗ੍ਹਾ ਵੀ ਹੋ ਜੇ ਤੇ ਉਹ ਮੁਸ਼ਕਲ ਆ ਜਾਂਦੀ ਹੈ ਤੇ ਕਰੀਬ 30 30 20 20 30 30 ਪ੍ਰੋਜੈਕਟ ਦੇ ਜਿਹੜੇ ਪੈਚਸ ਨੇ ਉਹ ਛੋਟੇ ਛੋਟੇ ਇਹਨੇ ਕਿਸਾਨਾਂ ਦੇ ਨਾਲ ਕਿਤੇ ਕਿਸਾਨਾਂ ਕੋ ਪੈਸੇ ਦੇਤੇ ਆ ਕਬਜ਼ਾ ਨਹੀਂ ਲੈ ਪਾਰੇ ਫੇਰ ਤੁਸੀਂ ਰਾਜੇਵਾਲ ਤੋਂ ਜਿਹੜਾ ਰਿੰਗ ਰੋਡ ਹੈ ਰਾਜੇਵਾਲ ਤੋਂ ਵਾਇਆ ਮਾਨਾ ਵਾਲਾ 베ਰਕੇ ਦੇ ਉੱਤੋਂ ਦੀ ਹੋ ਕੇ ਅ ਬਲਸਚੰਦਰਾ ਦੇ ਬਲ ਦੇ ਲਾਗੋਂ ਦੀ ਨੰਘ ਕੇ ਤੁਸੀਂ ਲੋਹਾਰਕੇ ਰੋਡ ਦੇ ਲਾਗੋਂ ਦੀ ਹੋ ਕੇ 에어ਪੋਰਟ ਤੇ ਪਹੁੰਚਦੇ ਜੇ ਦੂਜਾ ਦੂਜਾ ਜਿਹੜਾ ਪੈਕੇਜ ਹੈ ਦੋ ਪੈਕੇਜ ਨੇ ਪੈਕੇਜ 2 ਤੇ 3 ਇਸ ਰਿੰਗ ਰੋਡ ਦੇ ਪੋਂ ਦਾ ਰਾਜੇਵਾਲ ਤੋਂ ਸ਼ੁਰੂ ਹੋ ਕੇ ਤੁਸੀਂ ਵਾਇਆ ਤਰਨਤਾਰ ਰੋਡ ਤੋਂ ਹੋ ਕੇ ਖੇਮਕਰ ਰੋਡ ਨੂੰ ਟੱਚ ਕਰਦੇ ਖੇਮਕਰ ਰੋਡ ਤੋਂ ਅੱਗੇ ਖਾਸੇ ਨੂੰ ਆਜੋ ਤੇ ਖਾਸੇ ਤੋਂ 에어ਪੋਰਟ ਦੇ ਉੱਤੇ ਦੀ ਘੁੰਮ ਕੇ ਫਿਰ ਉਸੇ ਪੈਕ ਜਿਹੜਾ ਪਹਿਲਾਂ ਉਹਦੇ ਨਾਲ ਅਟੈਚ ਹੋ ਜਾਂਦਾ ਇੱਕ ਕੰਪਲੀਟ ਰਿੰਗ ਰੋਡ ਹੋ ਜਾਂਦਾ ਤੇ ਜਿਹੜਾ ਰਾਜੇਵਾਲ ਤੋਂ ਵਾਇਆ ਤਰਨਤਾਰ ਰੋਡ ਵਾਇਆ ਖਾਸਾ ਤੇ ਵਾਇਆ ਬੋੜੂ ਦੇ ਲਾਗੂ ਦੀ ਖੇਮਕਰ ਰੋਡ ਤੋਂ ਲੰਘ ਕੇ ਤੁਸੀਂ ਪਹੁੰਚਦੇ ਜੇ ਅਜਨਾਲੇ ਉਸ ਦਾ ਵੀ ਕਰੀਬ 6 ਕਿਲੋਮੀਟਰ ਉਹਦੇ ਚ ਪੈਂਡਿੰਗ ਹੈ ਉਹ ਵੀ ਨਹੀਂ ਕਰਕੇ ਆਪਾਂ ਦੇ ਬਾਰੇ ਅੰਮ੍ਰਿਤਸਰ ਤੋਂ ਰਮਦਾਸ ਤੱਕ 3.5 ਕਿਲੋਮੀਟਰ ਉੱਥੇ ਜਿਹੜੇ ਟੋਟੇ ਨੇ ਉਹ ਪੈਂਡਿੰਗ ਨੇ ਅਕਵਾਇਰ ਨਹੀਂ ਕੀਤਾ ਜਾ ਰਹੇ ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਜਿਹੜੀ ਕੁਮਾਨ ਤੱਕ ਜਾਣੀ ਹੈ ਰੋਡ ਹਰਗਮਿੰਦਪੁਰ ਸਾਹਿਬ ਨੂੰ ਉਹਦਾ ਵੀ ਕਰੀਬ 7.68 ਕਿਲੋਮੀਟਰ ਉਹਦਾ ਪੈਂਡਿੰਗ ਹੈ ਸੋ ਮੇਰਾ ਕਹਿਣਾ ਹੈ ਕਿ ਜਿਹੜੇ ਜਿਹੜੇ ਪ੍ਰੋਜੈਕਟ ਉਹ ਰੋਡ ਦੀ ਜਿਹੜੀ ਪੈਂਡਿੰਗ ਹੈ ਉਹ ਰੋਡ ਤੇ ਸਰਕਾਰ ਸੰਜੀਦਾ ਦਾ ਕੰਮ ਹੀ ਨਹੀਂ ਕਰਦੀ 2 ਸਾਲ ਹੋ ਗਏ ਕਦੀ ਐਸਡੀਐਮ ਤੋਂ ਐਸਡੀਐਮ ਬਦਲਦੇ ਜਾ ਰਹੇ ਨੇ ਤਹਿਸੀਲਦਾਰ ਬਦਲ ਦਿੰਦੇ ਨੇ ਐਸਡੀਐਮ ਨਵਾਂ ਆ ਜਾਂਦਾ ਉਹ ਥੋੜੇ ਦਿਨ ਰਹਿਦਾ ਫੇਰ ਬਦਲ ਦਿੰਦੇ ਸਰਕਾਰ ਦੇ ਮਨਪਸੰਦ ਨਹੀਂ ਆਉਂਦਾ ਕੋਈ ਬੰਦਾ ਵੀ ਜਿਹੜੇ ਪੈਸੇ ਆ ਉਹ ਵੱਢ ਕੇ ਰਾਜੀ ਨਹੀਂ ਮੈਂ ਤੁਹਾਨੂੰ ਕੁੱਲ ਕੁੱਲ ਮੋਟਾ-ਮੋਟਾ ਦੱਸ ਦਿੰਨਾ ਕਿ 2614 ਕਰੋੜ ਰੁਪਏ ਵੰਡਣਾ ਸੀ ਸਰਕਾਰ ਨੇ ਜਿਹੱਚੋ 700 2614.52 ਜਿਹੱਚੋ 749.69 ਕਰੋੜ ਪੈਂਡਿੰਗ ਐ ਜਿਹੜਾ ਵੰਡਣਾ ਐ ਤੇ ਜਿਹਦੇ ਕਰਕੇ ਸਾਨੂੰ ਕਬਜ਼ੇ ਨਹੀਂ ਮਿਲ ਰਹੇ ਤੇ ਇਹ ਪਿਆ ਸਰਕਾਰ ਮੈਂ ਦੱਸਦਾ ਜੀ ਇਦਾਂ ਹੀ 182.64 ਕਿਲੋਮੀਟਰ ਬੰਨਣਾ ਸੀ ਇਹ ਟੋਟਲ ਜਿਹੜਾ ਐਕਵਾਇਰ ਕਰਨਾ ਸੀ ਕਿਲੋਮੀਟਰ ਕੁਝ 182.6 ਚਾ ਉਹ ਤਾਂ ਜੋ 33.1 ਕਿਲੋਮੀਟਰ ਅਕਵਾਇਰ ਕਰਨ ਵਾਲਾ ਰਹਿੰਦਾ ਸਾਰੇ ਜਿਹੜੇ ਮੈਂ ਤੁਹਾਨੂੰ ਪ੍ਰੋਜੈਕਟ ਦੱਸੀਏ ਇਹਦੇ ਚ ਬਿਆਸ ਮਹਿਤਾ ਕੁਮਾਰ ਰੋਡ ਵੀ ਆ ਜਾਂਦੀ ਕਿਉਂਕਿ ਸਾਡਾ ਨਾਲ ਉਧਰ ਏਰੀਆ ਜਾ ਲੱਗਦਾ ਹੈ ਬਿਆਸ ਮਹਿਤਾ ਕੁਮਾਰ ਰੋਡ ਵੀ ਆ ਜਾਂਦੀ ਤੁਸੀਂ ਮੰਨੋਗੇ ਸਰਕਾਰ ਦੀ ਅੰਗੇਲੀ ਬਿਆਸ ਮਹਿਤਾ ਕੁਮਾਰ ਰੋਡ ਦਾ ਡੀਆਰਓ ਆ ਡਿਸਟ੍ਰਿਕਟ ਰੈਵਨਿਊ ਆਫਸਰ ਹੈ ਉਹਨੂੰ ਮਤਲਬ ਟੈਂਪਰੇਰੀ ਚਾਰਜ ਮਿਲਿਆ ਹੋਇਆ ਹੈ ਇੱਕ ਸਾਲ ਤੋਂ ਉਥੇ ਡੀਆਰਓ ਐ ਨੀਗਾ ਇੱਕ ਪੈਸਾ ਨਹੀਂ ਦੇ ਪਾਈਗੇ। ਕੋਈ ਧਿਆਨ ਹੀ ਨਹੀਂ ਸਰਕਾਰ ਦਾ। ਸਰਕਾਰ ਤੇ ਇਛਤਿਹਾਰਾ ਜਲ ਰਹੀ ਹੈ। ਜਾਂ ਲੈਕਚਰਾਂ ਜਿੱਤਣ ਵਾਸਤੇ ਤੋਰਮ ਰੋਡ ਦੀ ਰਾਜਨੀਤੀ ਕਰ ਰਹੇ ਨੇ। ਪੰਜਾਬ ਵੱਲ ਕੋਈ ਧਿਆਨ ਨਹੀਂ ਪਹਿਲਾਂ ਇਹਨਾਂ ਨੇ ਯੂਰ ਲਾਤਾ ਸਾਰੇ ਮੁੱਖ ਮੰਤਰੀ ਸਾਹਿਬ ਨੇ ਸਾਰੇ ਦੇਸ਼ 'ਚ ਜਾ ਕੇ ਪ੍ਰਚਾਰ ਕਰਨ ਦਾ ਕਿ ਸ਼ਾਇਦ ਅਸੀਂ ਉਥੇ ਬਹੁਤ ਵੱਡੇ ਪ੍ਰਚਾਰ ਦੇ ਨਾਲ ਅਸੀਂ ਲਕਣਾ ਜਿੱਤ ਲੈਣੀਆਂ ਨੇ। ਜੇ ਉੱਥੋਂ ਮੁੱਖੀਆਂ ਤੇ ਪੰਜਾਬ ਵਾਲੀ ਲੋਕ ਸਭਾ ਸ਼ੁਰੂ ਹੋ ਗਈ ਉਹ ਆਈ ਤੇ ਫਿਰ ਜਲੰਧਰ ਵਾਲੀ ਹੋ ਗਈ ਹੁਣ ਅੱਗੇ ਤਿੰਨ 22 ਲੱਖਾਂ ਫੇਰ ਅੱਗੇ ਇੱਕ ਘੜੀਆਂ ਨੇ ਚਾਰ ਪੰਜਾਬ ਦੀਆਂ ਫਿਰ ਫਿਰ ਤੁਸੀਂ ਹਰਿਆਣੇ ਦੀ ਵੀ ਆ ਗਈ ਫਿਰ ਕਾਰਪੋਰੇਸ਼ਨ ਹੈ ਸਰਪੰਚਾਂ ਦੀ ਇਲੈਕਸ਼ਨ ਬੈਂਡਿੰਗ ਹੈ ਜ਼ਿਲ੍ਹਾ ਪ੍ਰੀਜ਼ਰ ਬਲਾਕ ਸੰਪਤੀ ਦੋ ਸਾਲ ਤੇ ਇਲੈਕਸ਼ਨਾਂ ਹੀ ਲੰਘ ਜਣੇ ਤੇ ਸਾਡਾ ਕੀ ਬਣੂਗਾ ਜੀ ਅੰਮ੍ਰਿਤਸਰ ਵਾਲਿਆਂ ਦਾ ਅੱਜ ਸਾਰੇ ਲੋਕਾਂ ਦੇ ਮਨ ਦੇ ਕੁਐਸਚਨ ਮਾਰਕ ਹੈ ਸਾਰੇ ਬੋਰਡਰ ਦੇ ਉੱਤੇ ਬੈਠੇ ਆਂ ਮੁੱਖ ਮੰਤਰੀ ਸਾਹਿਬ ਤੁਸੀਂ ਡੇਰਾ ਦੇ ਲਾ ਲਿਆ ਜਲੰਧਰ ਤੁਸੀਂ ਸਾਡਾ ਅੰਮ੍ਰਿਤਸਰ ਬਾਰੇ ਕੀ ਸੋਚਿਆ ਤੁਸੀਂ ਕਹਿੰਦੇ ਜੀ ਮੈਂ ਅੰਮ੍ਰਿਤਸਰੋਂ ਉੱਥੋਂ ਬਹਿ ਕੇ ਕੰਮ ਕਰਾਂਗਾ ਜਿਸ ਇਨਸਾਨ ਨੇ ਕੰਮ ਕਰਨੇ ਕੰਮ ਚੰਡੀਗੜ੍ਹੋਂ ਬਹਿ ਕੇ ਵੀ ਹੋ ਜਾਣੇ ਤੁਹਾਡਾ ਅਸਰ ਹੋਣਾ ਚਾਹੀਦਾ ਥੱਲੇ ਤੱਕ ਜ਼ਮੀਨਾਂ ਐਕਵਾਇਰ ਕੋਈ ਨੇ ਪੁੱਛੋ ਕਿਉਂ ਨਹੀਂ ਐਕਵਾਇਰ ਕੀਤੀਆਂ ਜਿਹੜੀਆਂ ਐਕਵਾਇਰ ਹੋਏ ਕਬਜ਼ੇ ਕਿਉਂ ਨਹੀਂ ਚਲੇਦੇ ਤੁਹਾਡੇ ਕੋਲ ਕਾਨੂੰਨ ਹੈ ਤੁਹਾਨੂੰ ਕਨਸਟੀਚਿਊਸ਼ਨਲ ਤੀ ਤੁਸੀਂ ਕਾਨੂੰਨ ਦੇ ਦਾ ਕਬਜ਼ਾ ਲੈਣਾ ਮੈਂ ਕੋਈ ਗਲਤੀ ਕਰਨਾ ਨਹੀਂ ਆਹ ਜੇ ਕਿਸੇ ਦੇ ਮਨ ਦੇ ਕੋਈ ਸਵਾਲ ਨੇ ਕਿ ਸੇ ਜ਼ਿੰਮੇਦਾਰ ਨੂੰ ਕੋਈ ਥੋੜੇ ਬੋਤੇ ਕੋਈ ਫਰਕ ਆ ਪੈਸੇ ਦਾ ਤੇ ਉਹਨੂੰ ਉਹਦੇ ਨਾਲ ਬਹਿ ਕੇ ਸੈਟਲਮੈਂਟ ਕਰੋ ਪਰ ਉਹਦੀ ਸਜ਼ਾ ਤੁਸੀਂ ਸਾਰੇ ਅੰਮ੍ਰਿਤਸਰ ਨੂੰ ਕਿੱਦਾਂ ਦੇ ਸਕਦੇ ਸਾਡੀ ਬਾਰਡਰ ਡਿਸਟ੍ਰਿਕਟ ਨੂੰ ਕਿੱਦਾਂ ਦੇ ਸਕਦੇ ਸਾਡੇ ਦੋ ਪ੍ਰੋਜੈਕਟ ਅੱਗੇ ਪੈਂਡਿੰਗ ਹੈ ਹਾਰਟੀਕਲਚਰ ਯੂਨੀਵਰਸਿਟੀ ਪੋਸਟ ਗ੍ਰੈਜੂਏਟ ਇੰਸਟੀਚਿਊਟ ਆਫ ਰਿਸਰਚ ਐਂਡ ਐਡਮਨ ਬਲੌਕ ਜਿਹੜਾ ਬਣਨਾ ਸੀ ਉਹਦਾ 40 ਕਰੋੜ ਦੀ ਜ਼ਮੀਨ ਹੋਣੀ ਹੈ ਉਹ ਸਾਲੋਂ ਤੁਸੀਂ ਲੈ ਕੇ ਨਹੀਂ ਦੇ ਰਹੇ 100 ਕਰੋੜ ਦਾ ਪ੍ਰੋਜੈਕਟ ਅੰਮ੍ਰਿਤਸਰ ਦਾ ਉਹ ਰੁਕਿਆ ਪਿਆ ਪੱਟੀ ਮਖੂ ਲਿੰਕ ਹੈ ਉਹਦੀ ਜ਼ਮੀਨ ਕੁਆਇਰ ਕਰਕੇ ਨਹੀਂ ਤੁਸੀਂ ਦੇ ਰਹੇ ਉਹ ਸਾਡਾ ਵੱਡਾ ਜਿਹੜਾ ਪ੍ਰੈਸਟੀਜੀਅਸ ਪ੍ਰੋਜੈਕਟ ਹੈ 250 ਕਿਲੋਮੀਟਰ ਸਾਨੂੰ ਘੱਟ ਪੈਣਾ ਡਾਕਟਰ ਮਨਮੋਹਨ ਸਿੰਘ ਜੀ ਦਾ ਦਿੱਤਾ ਪ੍ਰੋਜੈਕਟ ਸੀ ਉਹ ਵੀ ਨਹੀਂ ਤੁਸੀਂ ਕਰ ਪਾਰੇ ਅੜਿਓਰਟਿਕਲ ਚ ਯੂਨੀਵਰਸਿਟੀ ਇਹ ਵੀ ਡਾਕਟਰ ਮਨਮੋਹਨ ਸਿੰਘ ਜੀ ਹੁਣਾਂ ਦਿੱਤੀ ਸੀ ਇਹਦੇ ਵੀ ਤੁਸੀਂ ਪੈਸੇ ਨਹੀਂ ਦੇ ਪਾਰੇ ਹਾਈਵੇ ਦੇ ਪੈਸੇ ਤੁਸੀਂ ਨਹੀਂ ਸਾਨੂੰ ਦੇ ਪਾ ਮਤਲਬ ਹੈ ਪੈਸੇ ਹੈਗੇ ਨੇ ਸਿਰ ਤੁਸੀਂ ਕੁਆਇਰ ਕਰਕੇ ਜੜਾ ਹੈ ਪੈਸੇ ਜਿਹੜੇ ਕੇਂਦਰ ਵੱਲੋਂ ਆਏ ਨੇ ਕੇਂਦਰ ਵੱਲੋਂ ਹੀ ਪੈਸੇ ਆਏ ਨੇ ਸਾਰੇ ਪੈਸੇ ਉਹਨਾਂ ਲਾਉਣੇ ਨੇ ਇਹਨਾਂ ਕੁਝ ਨਹੀਂ ਦੇਣਾ ਇਹਨਾਂ ਉਲਟਾ ਜਿਹੜਾ ਕੰਮ ਕਰਕੇ ਅਕਵਾਇਰ ਕਰਕੇ ਦੇਣਾ ਉਹਦੇ ਵੀ ਪੈਸੇ ਇਹਨਾਂ ਲੈਣੇ ਸਰਚਾਰਜ ਵੀ ਨਾ ਲੈ ਲੈਣੇ ਪਰ ਫਿਰ ਕਿਉਂ ਇਹਨੂੰ ਕੰਮ ਕਰਵਾਉਣਾ ਪੈਸਾ ਕੋਈ ਨਹੀਂ ਲੈਣਾ ਕੀ ਲੱਗਦਾ ਤੁਹਾਨੂੰ ਪੈਸਾ ਕੋਈ ਨਹੀਂ ਲੱਗਣਾ ਕੰਮ ਕਰਕੇ ਆਨੇ ਤੇ ਕੰਮ ਕਰੀਆ ਸੰਜੀਦਗੀ ਜੇ ਸੰਸਾਨ ਦੀ ਸੰਜੀਦਗੀ ਹੈ ਨਹੀਂ ਇਹਨਾਂ ਚੀਜ਼ਾਂ ਦਾ ਕੀ ਇਹ ਏ ਜ਼ਿਆਦਾ ਜ਼ਰੂਰੀ ਹੈ ਕਿ ਬਾਰ-ਬਾਰ ਸਟੇਟਾ 'ਚ ਜਾ ਕੇ ਪ੍ਰਚਾਰ ਕਰਨ ਨਾਲੋਂ ਜ਼ਿਆਦਾ ਜ਼ਰੂਰੀ ਹੈ ਪਹਿਲਾਂ ਆਪ ਆਪਣਾ ਘਰ ਦੇ ਠੀਕ ਕਰ ਲਈਏ। ਉਹ ਲੋਕਾਂ ਨੇ ਨੈਸ਼ਨਲ ਹਾਈਵੇਅ ਅਥਾਰਟੀ ਦੇ ਅਫਸਰਾਂ ਨੇ ਕਿਹਾ ਤਾਂ ਕਿਉਂ ਨਾ ਪੰਜਾਬ ਚੋਂ ਸਾਰੇ ਪ੍ਰੋਜੈਕਟ ਅਸੀਂ ਵਾਈਂਡ ਅਪ ਕਰ ਦਿੱਤੇ ਜਾਣ। ਭਾਈ ਦੇਖੋ 2-2 ਤੇ 3-3 ਸਾਲ ਦੇ ਟੈਂਡਰ ਹੋਣ ਤੋਂ ਬਾਅਦ ਸਾਰੇ ਠੇਕੇਦਾਰ ਆ ਕੇ ਇੱਥੇ ਬੈਠੇ ਨੇ। ਕੰਮ ਹੋ ਨਹੀਂ ਰਿਹਾ। ਅਗਲੇ ਨੂੰ ਖਰਚੇ ਪੈ ਰਹੇ ਨੇ। ਸਟਾਫ ਸਾਰੇ ਬੈਠੇ ਨੇ। ਉਹ ਤਾਂ ਕਹਿਣਗੇ ਉਹ ਤਾਂ ਹਾਈਵੇਅ ਅਥਾਰਟੀ ਨਾਲ ਅਸੀਂ ਦੇ ਮਿਲੇ ਉਦੋਂ ਮੈਂ ਸੀ ਕੁਦਰਤੀ ਸੁੱਕੀ ਆਪਣੇ ਜਿਹੜੇ ਡਿਪਟੀ ਸੀਐਮ ਉਹਨਾਂ ਨਾਲ ਸੁਜਿੰਦਰ ਦਾਵਾ ਜੀ ਉਹਨਾਂ ਸਾਡੇ ਮੂੰਹ ਤੇ ਕਹਿ ਆ ਕਿ ਉਹਨੂੰ ਸਮਝਾਓ ਕੁਝ। ਉਹ ਜਵਾਬ ਦੇ ਨਹੀਂ ਕਰਨਾ ਤਾਂ ਮੈਂ ਬੰਦ ਕਰ ਦੇਣਾ ਸਾਰਾ ਕੁਝ ਮੈਂ ਕਹਿ ਦਿੱਤਾ ਬੰਦ ਕਰ ਦੇ ਤੇ ਉਹ ਤੋਂ ਬਾਅਦ ਤੇ ਉਹਨਾਂ ਨੇ ਮੀਟ ਆ ਗਈ ਇਹ ਵੀ ਕਹਿ ਰਿਹਾ ਸੀ ਅੱਗੇ ਵੀ ਨਹੀਂ ਦੇਣੇ ਤੁਹਾਨੂੰ ਕੁਝ ਭਾਈ ਕੱਲ ਨਹੀਂ ਸਮਝਦੇ ਇੱਕ ਜਦੋਂ ਪ੍ਰੋਜੈਕਟ ਬਣਦਾ ਹੈ ਉਹਦੀ ਕਾਸਟ ਉਹਦਣ ਗਣੀ ਜਾਂਦੀ ਹੈ ਭਾਜ ਇੰਨੇ ਪੈਸੇ ਲੱਗਣੇ ਨੇ ਉਹ ਕਿ 5 5 10 10 ਸਾਲ ਬਾਅਦ ਥੋੜਾ ਜਿਹਾ ਕੰਮ ਹੁੰਦੇ ਆ ਫਿਰ ਸਰਕਾਰ ਇੱਥੇ ਹੈਗੀ ਹੈ ਕੋਈ ਦਿੱਕਤ ਨਹੀਂ ਹੈਗੀ ਲੋਕਾਂ ਨੇ ਭਰੇ ਵੀ ਨਹੀਂ ਕਿ ਤੁਸੀਂ ਕੋਈ ਮਿਨੋਰਟੀ ਜੇ ਘਟ ਗਿੰਦੀ ਜੇ ਤੁਸੀਂ ਤੇ ਫੁੱਲ ਮੈਜੋਰਟੀ ਹੈ ਤੁਹਾਡੇ ਕੋਲ 92 ਤੁਸੀਂ ਐਮਐਲਏ ਡਰੀ ਜਾਂਦੇ ਜੇ ਤੁਸੀਂ ਉਹ ਪ੍ਰੋਜੈਕਟ ਨੂੰ ਰਿਕੁਆਇਰ ਕਰਦੇ ਟਾਈਮ ਵੀ ਤੁਹਾਡੇ ਕੋਲ ਨਿਕਲਦਾ ਕੋਈ ਸੈਂਟਰ ਗਵਰਨਮੈਂਟ ਨੇ ਦੇਣਾ ਫਿਰ ਤੁਸੀਂ ਕਹਿ ਰਹੇ ਕੀ ਰੀਜ਼ਨ ਹੈ ਆਖ ਚਾਰਵੇਂ ਕਿਉਂ ਹੀ ਇਹ ਪ੍ਰੋਜੈਕਟਾਂ ਨੂੰ ਪੈਸਾ ਲੈ ਰਹੇ ਸੈਂਟਰ ਸਰਕਾਰ ਤੇ ਸਾਡੇ ਅੰਮ੍ਰਿਤਸਰ ਮੇਰੇ ਕੋ ਮੈਂ ਤੇ ਅੰਮ੍ਰਿਤਸਰ ਦੀ ਗੱਲ ਕਰਦਾ ਅੰਮ੍ਰਿਤਸਰ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਸੰਜੀਦਾ ਹੀ ਨਹੀਂ ਹੈਗੀ ਇਹ ਕਿਹ ਪ੍ਰੋਜੈਕਟ ਹੈ ਕੋਰਟਿਕਲ ਜੁਨੀਵਰਸਿਟੀ 40 ਕਰੋੜ ਰੁਪਇਆ ਲੱਗਣਾ ਸਾਰਾ 40 50 ਕਰੋੜ 35 ਕਿਲੇ ਰਿਕੁਆਇਰ ਕਰਨੇ ਸਾਰਾ ਕੁਝ ਹੋਇਆ ਪਿਆ ਸਿਰ ਪੈਸੇ ਦੇ ਕੇ ਰਿਕੁਆਇਰ ਕਰਨੀ ਤੁਸੀਂ ਮੈਨੂੰ 2 ਸਾਲ ਲੱਗੇ ਉਸ ਫਾਈਲ ਨੂੰ ਇੱਥੋਂ ਤੱਕ ਪਹੁੰਚ ਉਹ ਦੇਣਗੇ ਤੇ ਪੈਸੇ ਕਵਰ ਹੋਣੇ ਮੈਂ ਤਿੰਨ ਵਾਰੀ ਚਿੱਠੀਆਂ ਲਿਖ ਕੇ ਬਾਈ ਹੈਂਡ ਤੇ ਮੀਡੀਆ ਰਾਈ ਵੀ ਦੇ ਚੁੱਕਾ ਪਰ ਇਹ ਤੁਹਾਡਾ ਬੜਾ ਫੇਵਰਟ ਪ੍ਰੋਜੈਕਟ ਸੀਗਾ ਜਿਹਦੇ ਲਈ ਤੁਸੀਂ ਵੀ ਕਹ ਦੇ ਕਿਉਂਕਿ ਪਹਿਲਾਂ ਤੇ ਰੂਟ ਕਿਸਨੇ ਬਸ ਉਹ ਘੜਦੇ ਲੱਗੇ تھے ਆਉਣ ਅਕਸਰ ਦੇ ਨਾ ਦੇਖੋ ਅਸੀਂ ਇਸ ਧਰਤੀ ਨਾਲ ਜੁੜੇ ਆ ਸਾਨੂੰ ਪਤਾ ਇਹਦੀਆਂ ਕੀ ਮੁਸ਼ਕਿਲਾਂ ਨੇ ਸਾਡੀ ਇਕੋ ਇਕਨੋਮੀ ਦੀ ਰੀਡ ਦੀ ਹੱਡੀ ਹੈ ਟੂਰਿਸਟ ਠੀਕ ਹੈ ਬਾਕੀ ਕੰਮ ਵੀ ਕਰਾਂਗੇ ਬਾਕੀ ਵੀ ਅਸੀਂ ਕੋਸ਼ਿਸ਼ ਕਰਨੀ ਪਰ ਇਹ ਉਹ ਆ ਕਿ ਜਿਹਦਾ ਕੁਦਰਤੀ ਬਾ ਇੱਥੇ ਸ਼੍ਰੀ ਮੰਦਿਰ ਸਾਹਿਬ ਦੇ ਹੋਣ ਕਰਕੇ ਲੋਕਾਂ ਦੇ ਆਸਥਾਰੇ ਦੀ ਇੱਥੇ ਆਉਂਦੇ। ਸ਼੍ਰੀ ਦੁਰਗਹਿਰਾ ਤੀਰਥ, ਨੈਸ਼ਰੀ, ਬਾਲਮਿਕ, ਭਗਵਾਨ ਬਾਲਮਿਕ ਜੀ ਦੇ ਤੀਰਥ ਨੇ। ਔਰ ਮੇਕਾ ਹੋਰ ਔਰ ਕਰਤਾਰਪੁਰ ਸਾਹਿਬ ਦਾ ਵੱਡਾ ਤੀਰਥ ਸਥਾਨ। ਅੱਛਾ ਉਹਨੂੰ ਜਾਂਦੀ ਰੋਡ ਜਿਹੜੀ ਹੈ ਤੁਸੀਂ ਇੱਥੋਂ ਦੇਖ ਲਓ ਜਨਾਲੇ ਤੱਕ ਅਸੀਂ ਲੈ ਕੇ ਫੋਰ ਲੈਣ। ਉਹਦੇ ਵਿੱਚ ਪੈਚੇਸ ਨੇ। ਨਿਗੇ ਨਿਗੇ ਮਤਲਬ ਰੋਲੇ ਨੇ। ਇਹ ਵੀ ਨਹੀਂ ਮਕਾ ਸਕਦੇ। ਜੇ ਸਰਕਾਰ ਹੀ ਨਹੀਂ ਮਕਾ ਸਕਦੀ। ਤੇ ਸਰਕਾਰ ਹੱਥ ਖੜੇ ਕਰਦੇ ਵੀ ਸਾਡੇ ਤੋਂ ਨਹੀਂ ਹੁੰਦਾ ਫਿਰ ਫਿਰ ਬਿਆਨ ਦੋ। ਔਰ ਜਦੋਂ ਸੱਤਾਂ ਦੇ ਵਿੱਚੋਂ ਚਾਰ ਤਾਂ ਰੱਦ ਹੋ ਚੁੱਕੇ ਤਿੰਨ ਬੱਚੇ ਨੇ ਜਿਨ੍ਹਾਂ 'ਚ ਇੱਕ ਤੁਹਾਡਾ ਵੀ ਬਚਿਆ ਤੇ ਨਹੀਂ ਮਿਲਦਾ ਤੇ ਫਿਰ ਤੁਸੀਂ ਅਕੋਨ ਕੀ ਕਰੂੰ? ਕੀ ਮੈਂ ਹੁਣ ਅਕੋਨ ਕੀ ਕਰਾਂ ਕੋਈ ਐਗਿਟੇਸ਼ਨ ਹੀ ਹੈ ਤੇ ਇਹਨਾਂ ਦੇ ਵਿਰੁੱਧ ਕਰਾਂਗੇ ਅਸੀਂ ਲੋਕਾਂ ਨੂੰ ਵੇਅਰ ਕਰਾਂਗੇ ਆਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਤੁਹਾਡਾ ਭਲਾ ਕਰਨਾ ਜਿਹੜਾ ਭਲਾ ਹੋਇਆ ਹੋਇਆ ਹੈ ਤੁਸੀਂ ਤਾਂ ਕੁਝ ਵੀ ਨਹੀਂ ਕਰਨਾ ਤੁਸੀਂ ਤਾਂ ਖਲੋ ਕੇ ਕੰਮ ਹੀ ਕਰਨਾ ਨਾ ਤੁਸੀਂ ਪੈਸਾ ਦੇਣਾ ਨਾ ਤੁਹਾਡੇ ਕੋਲ ਵੱਡੀ ਜ਼ਿੰਮੇਵਾਰੀ ਤੁਸੀਂ ਤਾਂ ਜਿਹੜੇ ਪੈਸੇ ਆਏ ਉਹਦੇ ਨਾਲ ਜ਼ਮੀਨ ਕੁਆਇਰ ਕਰਨੀ ਹੈ ਤੇ ਜਿਹੜੇ ਲੋਕ ਜ਼ਮੀਨ ਅਕਵਾਇਰ ਨਹੀਂ ਕਰਕੇ ਦੇ ਸਕਦੇ। ਅੱਜ ਵਰਤੇ ਨਹੀਂ ਕਿ ਕਿੱਥੇ ਵਰਤਦੇ ਨਹੀਂ ਇਹ ਪੈਸੇ ਨਹੀਂ ਵਰਤੇ ਜਾ ਸਕਦੇ ਵੀ ਕੋਈ ਬਲੇਮ ਵਾਲੀ ਗੇਮ ਨਹੀਂ। ਇਹ ਬੰਦੇ ਜਿਹੜੇ ਜ਼ਮੀਨ ਅਕਵਾਇਰ ਨਹੀਂ ਕਰਕੇ ਦੇ ਸਕਦੇ। ਫਿਰ ਉਹਨਾਂ ਦੇ ਉਹਨਾਂ ਦਾ ਕੀ ਆਸਰ ਕੋਈ ਬਾਰਡਰ ਤੇ ਦੇਖੋ ਇੱਕ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਇੱਕ ਰਿੰਗ ਰੋਡ ਸਾਡਾ ਜਿਹੜਾ ਅੰਮ੍ਰਿਤਸਰ ਦੀ ਮੈਂ ਸਮਝਦਾ ਕਿ ਬੈਕਬੋਨ ਬਣੇਗੀ ਉਹਨਾਂ ਵਾਲੇ ਸੰਬੰਧ। ਕਿਹੜਾ ਐਕਸਪ੍ਰੈਸ ਵੀ। ਉਹਦੀ ਜੇ ਤੁਸੀਂ ਉਹ ਵੀ ਨਹੀਂ ਸਾਡਾ ਅਕਵਾਇਰ ਕਰਕੇ ਦੇ ਸਕਦੇ। ਹਾਰਟਿਕਲਚਰ ਯੂਨੀਵਰਸਿਟੀ ਤੁਸੀਂ ਨਹੀਂ ਸਾਨੂੰ ਉਹਦੇ ਪੈਸੇ ਅਕਵਾਇਰ ਕਰਕੇ ਜ਼ਮੀਨ ਦੇ ਤੇ ਉਹ ਵੀ ਪੈਸੇ ਸੈਂਟਰ ਨੇ ਲਾਉਣ ਪੱਟੀ ਮਘੂ ਲਿੰਕ ਤੁਸੀਂ ਕੁਇਰ ਕਰਕੇ ਨਹੀਂ ਦੇ ਸਕਦੇ ਉਹਦੇ ਪੈਸੇ ਵੀ ਸੈਂਟਰ ਨੇ ਲਾਉਣੇ ਆ ਜਿੱਦਾਂ ਸਾਨੂੰ ਸਿੱਧਾ ਫਾਇਦਾ ਬਾਰਡਰ ਏਰੀਆ ਨੂੰ ਆ ਤੇ ਫਿਰ ਤੁਸੀਂ ਦੇ ਸਾਨੂੰ ਕੀ ਦੱਸ ਸਕਦੇ 12 ਮੈਂ ਨਹੀਂ ਐਲਾਨ ਹੋ ਰਿਹਾ ਨਹੀਂ ਸੁਣਦੇ ਸਰਕਾਰ ਸક્ષਮ ਨਹੀਂ ਹੈ ਜੇ ਸਰਕਾਰ ਸક્ષਮ ਹੋਵੇ ਤਾਂ ਜੇ ਸਾਨੂੰ ਪੀਸੀ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ ਔਰ ਅਸੀਂ ਕੋਈ ਰੋਜ਼ ਇਲਜ਼ਾਮਬਾਜ਼ੀ ਨਹੀਂ ਕਰਦੇ ਅਸੀਂ ਮਤਲਬ ਹੁਣ ਸਿਰਾ ਹੋ ਗਿਆ ਇਸ ਗੱਲ ਦਾ ਕਿ ਉਹ ਬੰਦ ਕਰਨ ਜਾ ਰਹੇ ਸਾਰੇ ਪ੍ਰੋਜੈਕਟ ਤੇ ਤਦ ਆ ਕੇ ਸਾਨੂੰ ਮੈਂ ਆਪਣੇ ਹੱਥ ਲੈ ਲਿਆ ਪ੍ਰੋਜੈਕਟ ਉਹ ਮੈਂ ਕਰਦਾ ਇਸ ਨੂੰ ਵੀ ਮੈਂ ਨਾ ਜੀ ਉਹ ਕਹਿ ਰਹੇ ਨਾ ਤੁਹਾਡੇ ਸਾਹਮਣੇ 2 ਮਹੀਨੇ ਲੰਘਣੇ ਆ ਉਹਦੇ ਇਲੈਕਸ਼ਨਾਂ ਫਿਰ ਹਰਿਆਣੇ ਚਲੇਗੇ ਨੇ ਉਹਨਾਂ ਨੂੰ ਤੇ ਆ ਗਿਆ ਅਮਰਸਰ ਬਹਿਣਾ ਚਾਹੀਦਾ ਇਕੱਲੇ ਇਕੱਲੇ ਜ਼ਿਲ੍ਹੇ ਚ ਕਰਦੇ ਬਹਿ ਕੇ ਗੱਲ ਸਰ ਜੀ ਉਹਨਾਂ ਨੂੰ ਹੱਥ ਚ ਲੈਣਾ ਪੈਣਾ ਤਾਂ ਮਤਲਬ ਪ੍ਰਸ਼ਾਸਨ ਮਤਲਬ ਹੱਥੇ ਵਿੱਚ ਨਹੀਂ ਹੈਗੀ ਨਾ ਉਹਦੇ ਮਿਨਿਸਟਰ ਫੇਲ ਨੇ ਨਹੀਂ ਮੈਂ ਤਾਂ ਅੱਗੇ ਕਿਤੇ ਹੱਥ ਚ ਸੀ ਮੈਨੂੰ ਇਹ ਨਹੀਂ ਸਮਝ ਆਈ ਗੱਲ ਉਹ ਕਹਿ ਰਹੇ ਮੈਂ ਆਪਣੇ ਹੱਥ ਚ ਲੈਣਾ ਕਿ ਕਿਤੇ ਹੱਥ ਸੀ ਨਹੀਂ ਵੀ ਹੈ ਨਾ ਮਤਲਬ ਸੀਐਮ ਤੁਸੀਂ ਜੇ ਕੈਬਨਿਟ ਤੁਹਾਡੀ ਕੋਲ ਹੈ ਰਿਵਿਊ ਤੁਸੀਂ ਕਰਦੇ ਜੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਇਹ ਪ੍ਰੋਜੈਕਟ ਬੰਦ ਹੋਣ ਦੇ ਕਰਕੇ ਜਿਵੇਂ ਮਾਨੇ ਚ ਪ੍ਰਧਾਨ ਮੰਤਰੀ ਨੇ ਵੀ ਰਿਪੋਰਟ ਮੰਗੀ ਹੈ ਐਲਚੀ ਜੀ ਤੁਹਾਨੂੰ ਯਾਦ ਹੋਵੇ ਦਿਨ ਪਹਿਲੇ ਪੀਐਮ ਦੇਰ ਕੋ ਜੀ ਦੇਖੋ ਕਰਤਾਰਪੁਰ ਸਾਹਿਬ ਸਾਡਾ ਵੱਡਾ ਮਤਲਬ ਤੀਰਸਥਾਨ ਹੈ ਜਿਹੜਾ ਜੁੜਿਆ ਉਹ ਵੀ ਪਾਕਿਸਤਾਨ ਦੇ ਅੰਦਰ ਔਰ ਇਹ ਚੀਜ਼ਾਂ ਜਦੋਂ ਟੂਰਿਸਟ ਜਾਂਦੇ ਨੇ ਨਾ ਜੀ ਉਹ ਸਾਰੇ ਹਰ ਇੱਕ ਬੰਦੇ ਨੂੰ ਟੈਗ ਕਰ ਦਿੰਦੇ ਆ ਬਣਾ ਕੇ ਵੀਡੀਓ ਪਾ ਦਿੰਦੇ ਆ ਆ ਤੁਹਾਡੇ ਆਲ ਹੈ ਜੀ ਆ ਤੁਹਾਡੇ ਮਤਲਬ ਕੰਮ ਨਹੀਂ ਹੋ ਰੇ ਕੰਮ ਰੁਕੇ ਨੇ ਲੋਕ ਵੀ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ ਦੱਸਦੇ ਨੇ ਸਾਰੇ ਉਹਨਾਂ ਨੂੰ ਯਾ ਸਾਡੇ ਤਾਂ ਕੰਮ ਹੀ ਨਹੀਂ ਹੋ ਪਾਰੇ ਸਰਕਾਰ ਤੋਂ ਜਦੋਂ ਕੰਮ ਹੀ ਨਹੀਂ ਹੋ ਪਾਰੇ ਤਾਂ ਕਰੋਗੇ ਕੀ ਤੁਸੀਂ ਚੋਣਾ ਤੁਸੀਂ ਨਹੀਂ ਕਰਾ ਸਕਦੇ ਪ੍ਰੋਜੈਕਟ ਤੁਸੀਂ ਨਹੀਂ ਕੰਪਲੀਟ ਕਰ ਸਕਦੇ ਇਹਨਾਂ ਚੀਜ਼ਾਂ ਦੇ ਪੈਸੇ ਤੁਹਾਡੇ ਲੱਗਣੇ ਨਹੀਂਗੇ ਫਿਰ ਵੀ ਤੁਸੀਂ ਮਤਲਬ ਆ ਕਹਿੰਦੇ ਜਿਵੇਂ ਅਸੀਂ ਵਾਵਾ ਕਰ ਰਹੇ ਹਾਂ ਸਾਰੇ ਪ੍ਰੋਜੈਕਟਾਂ ਨਾਲ ਅੰਲੇ ਪੰਜਾਬ ਨੂੰ ਖਤਰਾ ਕੀ ਕੰਮ ਹੈ ਖਤਰਾ ਹੈ ਬਿਲਕੁਲ ਖਤਰਾ ਸਾਨੂੰ ਤਾਂ ਇਹ ਦੇਖੋ ਮੈਨੂੰ ਬਾਤ ਹੀ ਦੇਖੋ ਸਾਡੇ ਪੂਰੇ ਪੰਜਾਬ ਨੂੰ ਦੇਖੋ ਜਿਹੜਾ ਜਿਹੜਾ ਐਕਸਪ੍ਰੈਸ ਵੇ ਹੈ ਨਾ ਆਬਾਦੀ ਜਿੰਨੀ ਵਧ ਗਈ ਹੈ ਜਿੰਨੀ ਜਿੰਨੀ ਸਾਡੇ ਟ੍ਰੈਫਿਕ ਹੋ ਗਈ ਹੈ ਸਾਨੂੰ ਲੋੜ ਸੀ ਅਮਰitsar ਤੋਂ ਦਿੱਲੀ ਨੂੰ ਨਵੀਂ ਰੋਡ ਦੀ ਜਿਹੜੀ ਅਸੀਂ ਬੜੀ ਮਿਹਨਤ ਨਾਲ ਲੈ ਕੇ ਆਏ ਔਰ ਉਹ ਉਹਦੇ ਤੇ ਜਦੋਂ ਮਤਲਬ ਕੋਈ ਸਵਾਲ ਲੱਗੂਗਾ ਜਾਂ ਸਵਾਲਿਆ ਚਿੰਨ ਲੱਗੂਗਾ ਤੇ ਤਕਰੀਬ ਤੇ ਇਸ ਏਰੀਆ ਨੂੰ ਸਾਨੂੰ ਹੋਣੀ ਹੋਣੀ ਹੈ ਔਰ ਬਹੁਤ ਵੱਡੀ ਤਕਰੀਬ ਸਾਡੇ ਮਜ਼ਦੂਰ ਗਰੀਬ ਵਰਗ ਨੂੰ ਹੋਣੀ ਆ ਸਾਰੇ ਜਿੰਨੀਆਂ ਕਲਾਸਿਸ ਨੇ ਵਰਗ ਨੇ ਧਰਮ ਨੇ ਸਾਰਿਆਂ ਨੂੰ ਸਾਰੇ ਤਕਰੀਬ ਚ ਹੋਣੇ ਕਿਉਂਕਿ ਸਾਰਿਆਂ ਨੂੰ ਉਹਦਾ ਬਹੁਤ ਵੱਡਾ ਬੈਨੀਫਿਟ ਹੈ ਉਹਨਾਂ ਦਾ ਹੱਲ ਕੀ ਹੈ ਹੱਲ ਮੇਰੀ ਇੱਕੋ ਹੀ ਬੇਨਤੀ ਹੈ ਸੀਐਮ ਸਾਹਿਬ ਬਾਕੀ ਕੰਮ ਛੱਡ ਕੇ 2 ਮਹੀਨੇ ਦਾ ਆਪਾਂ ਨੂੰ ਮਿਲਿਆ ਸਮਾਂ ਕੇਂਦਰ ਸਰਕਾਰ ਨੇ ਦਿੱਤਾ ਛੱਡ ਕੇ ਇੱਥੇ ਬਿਠੋ 2 ਮਹੀਨੇ ਇਹਨਾਂ ਨੂੰ ਆਪ ਬਹਿ ਕੇ ਤੁਸੀਂ ਕਿਹਾ ਮੈਂ ਹੁਣ ਆਪ ਵੇਖਣਾ ਇਹਦਾ ਮਤਲਬ ਪਹਿਲਾਂ ਕੋਈ ਹੋਰ ਵੇਖਦਾ ਸੀ ਹੁਣ ਤੁਸੀਂ ਆਪ ਕਿਹਾ ਵਾ ਇਹਨੂੰ ਬਹਿ ਕੇ ਇਮੀਡੀਏਟਲੀ ਐਕਸ਼ਨ ਜਾਓ ਜਿੱਥੇ ਕੋਈ ਮਸਲਾ ਆ ਉਹਨੂੰ ਬਹਿ ਕੇ ਹੱਲ ਕਰੋ ਜਿੱਦੇ ਕੋਈ ਕਾਨੂੰਨ ਦਾ ਰਸਤਾ ਅਪਣਾਉਣਾ ਵੀ ਤਾਂ ਕਾਨੂੰਨ ਦਾ ਰਸਤਾ ਪੜਾਓ ਜਿਹੜੇ ਕੋਈ ਕੁਐਰ ਕੀਤੇ ਉਹਨਾਂ ਨੂੰ ਕੁਐਰ ਕਰੋ ਸੋ ਇਹ ਤਾਂ ਤੁਹਾਨੂੰ ਕਰਨਾ ਪਊਗਾ ਕਿਉਂਕਿ ਇਹ ਕਿਸੇ ਇੱਕ ਵਰਗ ਦੀ ਆਰਥਿਕ ਗੱਲ ਨਹੀਂ ਗਈ ਇਹ ਸਾਡੀ ਸਮੁੱਚੀ ਅੰਮ੍ਰਿਤਸਰ ਦੀ ਜਿਹੜੀ 25 ਲੱਖ ਦੀ ਵਾਦੀ ਮੈਂ ਆਪਣੀ ਗੱਲ ਕਰਦਾ ਤੇ ਸਾਢੇ 3 ਕਰੋੜ ਦੀ ਜਿਹੜੀ ਪੰਜਾਬ ਦੀ ਵਾਦੀ ਹੈ ਇਹ ਉਹਨਾਂ ਦੀ ਇਕਨੋਮੀ ਦੀ ਗੱਲ ਹੈ ਇਹ ਉਹਨਾਂ ਨੂੰ ਇਕਨੋਮੀ ਗ੍ਰੋਥ ਦੀ ਗੱਲ ਹੈ ਅੱਜ ਸਾਡੇ ਬੱਚੇ ਬਾਹਰ ਜਾ ਰਹੇ ਕਿਉਂ ਜਾ ਰਹੇ ਆ ਉੱਥੇ ਖੁੱਲੀਆਂ ਛੜਕਾਂ ਆਉਣਾ ਜਾਣਾ ਸੌਖਾ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਵੀ ਗੱਡੀ ਤੇ ਮੈਂ ਜਾਵਾਂ ਜਾਂ ਪਲੇਨ ਤੇ ਜਾਵਾਂ ਉਹ ਡਿਸਾਈਡ ਕਰਦੇ ਆ ਕਿ ਮੈਂ ਕਾਤੇ ਜਾਣਾ ਇਹ ਨਹੀਂਗਾ ਵੀ ਮਜਬੂਰੀ ਹੈ ਕਿ ਤੁਸੀਂ ਰਾਏ ਨਹੀਂ ਕਿ ਚੰਗੇ ਤੁਸੀਂ ਬਾਈਟ ਰੇਨ ਜਾਓਗੇ ਬਾਈ ਏਅਰ ਜਾਓਗੇ ਨਾ ਆ ਸਾਡੇ ਬੱਚੇ ਇਹਨਾਂ ਚੀਜ਼ਾਂ ਨੂੰ ਵੇਖਦੇ ਤੇ ਬਾਹਰ ਜਾ ਰਹੇ ਜੇ ਚੀਜ਼ਾਂ ਇੱਥੇ ਆਉਣ ਲੱਗੀਆਂ ਨੇ ਤੇ ਅੱਜ ਸਰਕਾਰ ਚੁੱਪ ਕਰਕੇ ਬੈਠੀ ਹੋਈ ਹੈ ਹਾਲਾ ਸਰ ਬਾਈ ਰੋਲਾ ਪਾਉਂਦੇ ਸਾਨੂੰ ਆਰਡੀਐਫ ਦਾ ਪੈਸਾ ਨਹੀਂ ਮਿਲ ਰਿਹਾ ਦੂਜੇ ਪਾਸੇ ਜਿਹੜਾ ਪੈਸਾ ਪਿਆ ਉਹਦੋਂ ਯੂਜ਼ ਨਹੀਂ ਕਰ پا ਰਹੇ ਇਹ ਦੋਰਾ ਮਾਫਣ ਕਿਉਂ ਬਣਾਇਆ ਜਾ ਰਿਹਾ ਸਨੀਦਗੀ ਹੈ ਨਹੀਂ ਗਈ ਸਨੀਦਾ ਹੀ ਨਹੀਂ ਆ ਗਈ ਇਹ ਗਵਰਨਮੈਂਟ ਲੋਕਾਂ ਵਾਸਤੇ ਪਬਲਿਕ ਦੇ ਮੁੱਦਿਆਂ ਵਾਸਤੇ ਜੇ ਇਹ ਸਮਝਦੇ ਆ ਕਿ ਪੈਸੇ ਬਾਹਰੋਂ ਕਰਜ਼ਾ ਚੁੱਕੀ ਜਾਓ ਇੱਧਰ ਦੇਈ ਜਾਓ ਤਾਂ ਲੋਕ ਸ਼ਾਇਦ ਵੋਟਾਂ ਪਾ ਦੇਣਗੇ ਇੰਦਾ ਨਹੀਂ ਹੋਣਾ ਸਾਂਝ ਜਦੋਂ ਬੰਦੀਆਂ ਨਾਲ ਗੱਲ ਹੋਈ ਤਾਂ ਠੀਕ ਆ ਕੀ ਉਹਨਾਂ ਦੀ ਕੀ رائے ਹੈ ਦੇਖੋ ਕਿਸਾਨ ਜਥੇਬੰਦੀਆਂ ਨੇ ਕੀ ਕਹਿਣਾ ਉਹਦੇ ਉਹਦੇ ਕੋਈ ਮੁੱਦਾ ਹੋਏਗਾ ਉੱਤੇ ਗੱਲ ਕਰਨਗੇ ਨਾ ਇਹ ਤਾਂ ਗੱਲ ਤੇ ਉਹਨਾਂ ਦੀ ਹੈ ਕਿਸਾਨ ਜਥੇਬੰਦੀਆਂ ਦੀ ਗੱਲ ਥੋੜਾ ਨੇ ਕਿਸਾਨ ਜਥੇਬੰਦੀਆਂ ਦਾ ਜੇ ਕੋਈ ਮੁੱਦਾ ਹੋਊਗਾ ਤਾਂ ਸਰਕਾਰ ਬੈਠ ਕੇ ਹੱਲ ਕਰੇ ਸਰਕਾਰ ਕੋ ਕਾਨੂੰਨ ਕਾਨੂੰਨ ਦੀ ਜਿਹੜੀ ਜਿਹੜਾ ਕਾਨੂੰਨੀ ਹੈ ਜਾਂ ਸੰਵਿਧਾਨਿਕ ਤੌਰ ਤੇ ਅਧਿਕਾਰ ਤੇ ਸਰਕਾਰ ਕੋ ਨੇ ਸਾਰੇ ਮਸਲੇ ਹੱਲ ਕਰਦਾ ਹੋਰ ਕਿਸੇ ਕੋ ਤੇ ਹੈ ਨਹੀਂ ਜੇ ਕੋਈ ਕਿਤੇ ਗਲਤ ਹੋਇਆ ਉਹਨੂੰ ਠੀਕ ਕਰ ਦੋ ਪਰ ਜਿੱਥੇ ਹੁਣ ਕਬਜੇ ਵੀ ਨਹੀਂ ਤੁਸੀਂ ਲੈ ਕੇ ਦੇ ਪਾਰੇ ਔਰ ਲੋਕ ਕੀ ਹੈ ਮਤਲਬ ਸਮਾਨ ਚੁਕਚੁਕ ਲਈ ਜਾ ਰਹੇ ਨੇ ਜਿੱਥੇ ਕੋਈ ਸਰੀਏ ਲੱਗੇ ਸਰੀਏ ਵੱਢ ਕੇ ਲੈ ਗਏ ਨੇ ਬੁਰੇ ਹਾਲ ਨੇ ਪ੍ਰੋਜੈਕਟ ਮਤਲਬ ਪ੍ਰੋਜੈਕਟ ਨੂੰ ਡਿਲੇ ਦੇ ਹੁਣ ਹੋਣਾ ਹੀ ਹੋਣਾ ਜਿਹੜਾ ਹੋਣਾ ਆ ਸਾਨੂੰ ਇਹ ਖਤਰਾ ਹੈ ਕਿ ਇਹ ਸਰਕਾਰ ਸੰਜੀਦਾ ਨਾ ਹੋਈ ਇਹ ਬਹੁਤ ਜ਼ਿਆਦਾ ਡਿਲੇ ਹੁੰਦੇ ਨਾਲ ਜਿਹੜਾ ਪਹਿਲਾ ਬਣਿਆ ਪ੍ਰੋਜੈਕਟ ਜਿਹੜੇ ਜਿਹੜੇ ਕੰਪਲੀਟ ਵੀ ਹੋਇਆ ਕੁਝ ਕੁਛ ਏਰੀਆ ਕੰਪਲੀਟ ਹੋ ਗਏ ਨੇ ਉਨ੍ਹਾਂ ਤੇ ਵੀ ਮੁਸ਼ਕਲ ਖੜੀ ਹੋਣੀ ਹੈ। ਉਹਨਾਂ ਨੂੰ ਮੁੜ ਕੇ ਕਿੰਨੇ ਰਿਵਰਸ ਨਹੀਂ ਤੇ ਮਸ਼ਾਹਰ ਜੀ ਤੇ ਯੂਪਾਰ ਚੱਲ ਗਿਆ ਡਵੈਲਪਮੈਂਟ ਲੈਂਡ ਆਰਡਰ ਤੁਸੀਂ ਨੇ ਬੰਦ ਕਰ ਜਿਆ ਦੀ ਇੱਕ ਕਮਰਾ ਪੰਜਾਬ ਦਾ ਬਣ ਗਿਆ। ਨਹੀਂ ਤੇ ਵੱਧ ਰਹੇ ਆ ਆਪਾਂ ਉਸ ਉਸ ਬੰਨੇ। ਕੰਗਲੇ ਪੰਜਾਬ ਵਾਲੇ ਬੰਨੇ ਵੱਧ ਰਹੇ ਆ। ਇਹਨਾਂ ਦੇ ਹੱਥ ਜਿਹੜਾ ਆ ਗਿਆ ਆ ਇਹ ਦੇਖੋ ਲੈਂਡ ਆਰਡਰ ਤੁਹਾਡੇ ਕੋਲ ਨਹੀਂ ਡਰਗ ਡਬਲ ਟ੍ਰिपल ਹੋ ਗਿਆ। ਪ੍ਰੋਜੈਕਟ ਜਿਹੜੇ ਆ ਉਹ ਤੁਸੀਂ ਜਿਹੜੇ ਜਿਹੜੇ ਅੱਛਾ ਇੱਕ ਤੇ ਕਰਜ਼ਾ ਲੈ ਕੇ ਪੰਜਾਬ ਚਲਾ ਰਹੇ ਜੀ। ਦੂਜੇ ਜਿਹੜੇ ਪ੍ਰੋਜੈਕਟ ਤੁਹਾਡੇ ਕੋਲ ਨੇ ਜਿਹਦੇ ਪੈਸੇ ਖਜ਼ਾਨੇ ਚ ਪਏ ਆ ਉਹ ਤੁਸੀਂ ਕਵਰ ਕਰਕੇ ਨਹੀਂ ਦੇ ਪਾ ਰਹੇ। ਛੋਟੇ ਛੋਟੇ ਪੈਸੇ ਨਾਲ ਤੁਸੀਂ ਜਿਹੜੇ ਪ੍ਰੋਜੈਕਟ ਕਰਨੇ ਉਹ ਵੀ ਨਹੀਂ ਤੁਸੀਂ ਕਰ ਪਾ ਰਹੇ। ਹਾਂ ਜੀ ਸਰ ਪੀਡਬਲ ਬੀ ਜਿਹੜੇ ਮੰਤਰੀ ਨਹੀਂ ਉਹ ਤਾਂ ਜਿਹੜੇ ਨਾਲ ਸੰਬੰਧਿਤ ਲੱਗਦਾ ਤੁਹਾਨੂੰ ਜਿਹੜੇ ਨਾਲ ਸੰਬੰਧਿਤ ਹੋਣਗੇ। ਮੈਨੂੰ ਨਹੀਂ ਲੱਗਦਾ ਹੁਣ ਦੇਦੇ ਤੁਸੀਂ ਜੀਦਾ ਨਾ ਹੁੰਦੀ। ਉਹ ਕੈਬਨਿਟ ਚ ਬਹਿੰਦੀਆਂ ਨੇ ਰੋਜ਼। ਉਹਨਾਂ ਨੂੰ ਦੇ ਇਸ ਇਹ ਦੇ ਵੱਡਾ ਕੰਮ ਹੈ ਉਹਨਾਂ ਨੂੰ ਤਾਂ ਕਹਿਣਾ ਚਾਹੀਦਾ ਚੁੱਕੋ ਯਾਰ ਮੈਂ ਅੰਮ੍ਰਿਤਸਰ ਵਾਲਿਆਂ ਨਾਲ ਖਲੋਤਾ ਭਾਈ ਮੈਨੂੰ ਮੌਕਾ ਮੇਰੇ ਕੋਲ ਮੰਤਰੀਸ਼ਿਪ ਨਹੀਂ ਹੁੰਦੀ ਹੈ ਤੇ ਉਹ ਤਾਂ ਬਿਜਾਰਾ ਸਾਰਾ ਸ਼ਿੰਗਾਰੀ ਜਾਂਦੇ ਨੇ। ਜਿਤਕੀ ਸ਼ਿੰਗਾਰਿਆ ਜਿੰਦਾ ਆਹ ਪ੍ਰੋਜੈਕਟ ਜਿਹਨਾਂ ਨਾਲ ਲੱਗੋ ਦਲੇਰ ਗੁਣੀਆ ਆਪਣੇ ਦੇਖੋ ਜਿਹਨੇ ਜਿਹਨੇ ਉਹਨੂੰ ਕਹਿੰਦਾ ਤਾਲ ਨੂੰ ਨਾਮ ਬਣਿਆ ਫਿਰ ਕਹੋਗੇ ਨਾ ਪੜ੍ਹਾਇ ਨਹੀਂ ਇੱਥੇ ਕੋਈ ਏਡੀ ਗੱਲ ਨਹੀਂ ਅੰਮ੍ਰਿਤਸਰ ਦਾ ਸਵਾਲ ਆ ਅੰਮ੍ਰਿਤਸਰ ਸਿੱਕਾ ਹੁਣ ਮੁਸ਼ਕਲ ਬਹੁਤ ਵੱਡ ਗਈ ਹੈ ਔਰ ਖਾਸ ਕਰਕੇ ਗੜਾ ਹਾਰਗਟ ਏਰੀਆ ਉੱਤੇ ਸਬਜ਼ੀ ਮੰਡੀ ਵੀ ਖਾਲੀ ਪਈ ਪਿਛਲੇ ਕਈ ਸਾਲਾਂ ਤੋਂ ਔਰ ਤੇ ਅੱਜ ਤੱਕ ਕੋਈ ਸਰਕਾਰ ਨਹੀਂ ਕੋਈ ਕਿਸੇ ਵੀ ਸਰਕਾਰ ਨੇ ਚਾਹੇ ਕਾਂਗਰਸੀ ਚਾਹੇ ਭਾਜਪਾ ਨੇ ਉਹਨੇ ਕੋਈ ਇੱਥੇ ਪ੍ਰੋਜੈਕਟ ਨੂੰ ਨਹੀਂ ਲਿਆਂਦਾ ਹੱਥ ਤੋਂ ਕਿਸੇ ਇੱਕ ਮਲਟੀਪਲ ਪਾਰਕਿੰਗ ਮੰਨ ਦੇਖੋ ਮਲਟੀ ਸਟੋਰੀ ਮਲਟੀ ਸਟੋਰੀ ਪਾਰਕਿੰਗ ਦੀ ਬਹੁਤ ਲੋੜ ਹੈ ਅੰਮ੍ਰਿਤਸਰ ਦੇ ਵਿੱਚ ਸਰਕਾਰ ਕੋ ਜਿੱਥੇ-ਜਿੱਥੇ ਵੀ ਜਗ੍ਹਾ ਮੈਂ ਤੇ ਹਰ ਮੀਟਿੰਗ 'ਚ ਕਹਿੰਦਾ ਹੈ ਕਿ ਜਿਹੜੀ ਇੰਪਰੂਵਮੈਂਟ ਟਰਸਟ ਹੈ ਜਾਂ ਦੂਜੀ ਵੀ ਕੋਈ ਆਪਣੀ ਕਾਰਪੋਰੇਸ਼ਨ ਹੈ ਕੋਈ ਵੀ ਆਪਣੀ ਜਾਇਦਾਦ ਨਾਲ ਜਾਇਦਾਦਾਂ ਨੂੰ ਵੇਚਣਾ ਜਾਇਦਾਦਾਂ ਦੇ ਸਾਨੂੰ ਪਬਲਿਕ ਨੂੰ ਲੋੜਾਂ ਪੂਰੀਆਂ ਕਰਨ ਵਾਸਤੇ ਸਾਡਾ ਕੋਈ ਜਗ੍ਹਾ ਨਹੀਂ ਹੈਗੀਆਂ ਬਿਲਕੁਲ ਤੁਹਾਡੀ ਗੱਲ ਉਹ ਠੀਕ ਹੈ ਕਿ ਉੱਥੇ ਮਲਟੀ ਸਟੋਰੀ ਪਾਰਕਿੰਗ ਬਣ ਜੇ ਉੱਥੋਂ ਕੋਈ ਜਗ੍ਹਾ ਬਣੇ ਅੰਦਰ ਜਾਂਦੀ ਸੋ ਅਸੀਂ ਪ੍ਰੋਜੈਕਟ ਉਹ ਬਾਅਦ 'ਚ ਪੀਸੀ ਕਰਾਂਗੇ ਉੱਤੇ ਇੱਕ ਹੈ ਵਾ ਮੈਂ ਉਹ ਸਬਮਿਟ ਕੀਤਾ ਹੈਗਾ ਕੇਂਦਰ ਸਰਕਾਰ ਨੂੰ ਤੇ ਫਿਰ ਕਿਸ ਤਰ੍ਹਾਂ ਤੁਹਾਨੂੰ ਜਾਣਕਾਰੀ ਦਿੱਤਾ ਉਹ ਮੇਰੇ ਕੱਲ ਜਿਹੜਾ ਬਿਆਨ ਆਇਆ ਸੀ सीएम ਸਾਹਿਬ ਦਾ ਕਿ ਹਰਿਆਣੇ ਦੇ ਵਿੱਚੋਂ ਜਾ ਕੇ ਲੀਡ ਕਰ ਰਹੇ ਨੇ ਸਾਹਿਬ ਨੂੰ ਦੇਖੋ ਉਹ ਨਾਵੇਂ ਗੰਗਾ ਗਏ ਗੰਗਾਰਾਮ ਜਮਨਾ ਗਏ ਜਮਨਾ ਦਾ ਸੋਧਾ ਕੀ ਹਰਦਾ ਉਹਨਾਂ ਨੂੰ ਉਹਨਾਂ ਨੂੰ ਪੰਜਾਬ ਨਾਲ ਖੜਨਾ ਚਾਹੀਦਾ ਉਹ ਕਿਸੇ ਕਹਿਣ ਜਾ ਕੇ ਪੰਜਾਬ ਨਾਲ ਖੜਾ ਪੰਜਾਬ ਦਾ ਸੀਐਮ ਆਰ ਸਾਹਿਬ ਆਰੇ ਬੱਬਾ ਤੇ ਜੰਮੀ ਤੋਂ ਫੇਰ ਰੱਖਦੇ ਸਾਦੀ ਦੌਰ ਤੇ ਠੀਕ ਹੈ ਕਿਉਂਕਿ ਪਹਿਲੀ ਯਾਰ ਕਾਫੀ ਸਰਕਾਰ ਤੇ ਇਹਨਾਂ ਦੇ ਵਿਚਲੇ ਬਿਜਰੇ ਬਸ ਪੈ ਗਈ ਸੀ ਇਹਨਾਂ ਦੋਵਿਆਂ ਨੂੰ ਲੈ ਕੇ ਦੇਖੋ ਮੇਰਾ ਮਕਸਦ ਮੇਰਾ ਮਕਸਦ ਹੈ ਕਿ ਪੰਜਾਬ ਤਾਂ ਦੀ ਇਕੱਠਾ ਚੱਲ ਸਕਦਾ ਜੇ ਗਵਰਨਰ ਵੀ ਤੇ ਮੁੱਖ ਮੰਤਰੀ ਵੀ ਠੀਕ ਤਰ੍ਹਾਂ ਪੰਜਾਬ ਨੂੰ ਇਕੱਠੇ ਹੋ ਕੇ ਅੰਡਰ ਕਰ ਪਾ ਠੀਕ ਹੈ ਕੱਲਾ ਕੋਈ ਵੀ ਨਹੀਂ ਕਰ ਸਕਦਾ